Guru ਪਾਤਸ਼ਾਹ ਜੀ ਦੀ ਸਾਜੀ ਨਿਵਾਜੀ, Guru ਰੂਪ ਸਾਧ ਸੰਗਤ ਜੀ, Guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਤੇ ਆਪ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਜੀਵਨ ਗਾਥਾ ਨੂੰ ਸ਼ਰਵਣ ਕਰ ਰਹੇ ਹੋ। ਪਿਛਲੇ ਅਧਿਆਇ ਦੇ ਵਿੱਚ ਅਸੀਂ ਆਪ ਜੀ ਨਾਲ ਸਾਂਝ ਪਾਈ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਘੁੱਕੇ ਵਾਲੀ Guru ਕੇ ਬਾਗ ਤੋਂ ਹੁੰਦਿਆਂ ਹੋਇਆਂ ਫਿਰ ਤਰਨਤਾਰਨ ਸਾਹਿਬ ਜੀ ਦੀ ਧਰਤੀ ਤੇ ਪਹੁੰਚੇ ਨੇ। ਉਸ ਤੋਂ ਬਾਅਦ ਪਾਤਸ਼ਾਹ ਜੀ ਖਡੂਰ ਸਾਹਿਬ ਪਹੁੰਚੇ ਨੇ ਤੇ ਗੋਇੰਦਵਾਲ ਸਾਹਿਬ ਪਹੁੰਚੇ ਨੇ। ਬੇਅੰਤ ਸੰਗਤਾਂ ਨੂੰ ਆਪ ਜੀ ਨੇ ਨਾਮ ਬਾਣੀ ਦੇ ਨਾਲ ਜੋੜਿਆ ਹੈ, ਅਨੇਕਾਂ ਸੇਵਾਵਾਂ ਕੀਤੀਆਂ ਹਨ। ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਚਰਨ ਪਾਏ, ਉੱਥੇ ਆਪ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਗੋਇੰਦਵਾਲ ਸਾਹਿਬ ਜੀ ਦੀ ਧਰਤੀ ਉੱਤੇ ਰਹਿੰਦਿਆਂ ਹੀ ਇੱਕ ਦਿਨ ਰਘੂਪਤ ਨਾਮ ਦਾ ਇੱਕ ਗੁਰਸਿੱਖ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੋਇਆ ਹੈ, ਜੋ ਖੇਮਕਰਨ ਦਾ ਰਹਿਣ ਵਾਲਾ ਹੈ ਅਤੇ ਜਿਸ ਦਾ ਪਿਤਾ ਭਾਈ ਮੂਲ ਚੰਦ ਜੀ ਗੁਰਸਿੱਖ ਸੀ, ਜਿਸ ਨੇ sikhi ਦੀ ਦਾਤ Guru ਹਰਗੋਬਿੰਦ ਸੱਚੇ ਪਾਤਸ਼ਾਹ ਜੀ ਤੋਂ ਪ੍ਰਾਪਤ ਕੀਤੀ ਸੀ। ਰਘੁਪਤ ਨੇ ਆ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਅਤੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਕੁਛ ਦਿਨ ਆਪ ਜੀ ਸਾਡੇ ਨਗਰ ਖੇਮਕਰਨ ਸਾਹਿਬ ਜੀ ਵਿਖੇ ਚੱਲੋ। ਬੇਅੰਤ ਸੰਗਤਾਂ ਆਪ ਜੀ ਦੇ ਚਰਨ ਪਰਸਣਾ ਚਾਹੁੰਦੀਆਂ ਹਨ, ਆਪ ਜੀ ਦੀ ਉਡੀਕ ਦੇ ਵਿੱਚ ਉਹ ਬੈਠੀਆਂ ਹਨ। ਕਿਰਪਾ ਕਰੋ, ਆਪ ਜੀ ਹੁਣ ਮੇਰੇ ਨਗਰ ਵੱਲ ਚਾਲੇ ਪਾਓ, ਕੁਝ ਦਿਨ ਮੇਰੇ ਨਗਰ ਨੂੰ ਭਾਗ ਲਾਓ। ਸੋ Guru ਸਵਾਰਿਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਹੁਣ ਭਾਈ ਮੂਲ ਚੰਦ ਜੀ ਦੇ ਬੇਟੇ ਰਘੁਪਤ ਦੀ ਬੇਨਤੀ ਦੇ ਉੱਤੇ ਖੇਮਕਰਨ ਦੀ ਧਰਤੀ ਨੂੰ ਭਾਗ ਲਾਉਣ ਵਾਸਤੇ ਚੱਲ ਪਏ ਨੇ। ਖੇਮਕਰਨ ਦੀ ਧਰਤੀ ਜਿਹੜੀ 1947 ਤੋਂ ਪਹਿਲਾਂ ਕਸੂਰ ਦਾ ਹਿੱਸਾ ਹੋਇਆ ਕਰਦੀ ਸੀ, ਪਰ ਭਾਰਤ ਪਾਕ ਵੰਡ ਤੋਂ ਬਾਅਦ ਅੱਜ ਕੱਲ੍ਹ ਇਹ ਮੌਜੂਦਾ ਪੰਜਾਬ ਦਾ ਹਿੱਸਾ ਹੈ। ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਹ ਖੇਮਕਰਨ ਦਾ ਹਿੱਸਾ ਆਉਂਦਾ ਹੈ। ਅੰਮ੍ਰਿਤਸਰ ਸਾਹਿਬ ਜੀ ਤੋਂ ਤਕਰੀਬਨ 60-65 ਕਿਲੋਮੀਟਰ ਤੇ ਦੂਰੀ ਤੇ ਹੈ ਤੇ ਝਬਾਲ ਤੋਂ ਤਕਰੀਬਨ 40 ਕੁ ਕਿਲੋਮੀਟਰ ਦੀ ਦੂਰੀ ਦੇ ਉੱਤੇ ਨਗਰ ਹੈ।
ਸੋ ਰਾਏ ਬਹਾਦਰ ਬਿਧੀ ਚੰਦ ਦੇ ਪੁੱਤਰ ਖੇਮਕਰਨ ਨੇ ਇਹ ਨਗਰ ਵਸਾਇਆ ਸੀ। ਸੋ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ itihas ਦੇ ਵਿੱਚ ਤਿੰਨ ਬਿਧੀ ਚੰਦਾਂ ਦਾ ਜ਼ਿਕਰ ਆਉਂਦਾ ਹੈ। ਇੱਕ ਰਾਏ ਬਹਾਦਰ ਬਿਧੀ ਚੰਦ, ਜੋ ਕਿ ਉਸ ਸਮੇਂ ਮੁਗਲੀਆ ਹਕੂਮਤ ਦਾ ਇੱਕ ਅਹਿਲਕਾਰ ਸੀ। ਦੂਸਰੇ ਭਾਈ ਬਿਧੀ ਚੰਦ ਛੀਨਾ ਜੀ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਬਿਧੀ ਚੰਦ ਛੀਨਾ Guru ਕਾ ਸੀਨਾ, ਤੇ ਤੀਸਰੇ ਬਿਧੀ ਚੰਦ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਪੜਦਾਦੇ, ਲੱਕੜ ਦਾਦੇ ਆਪਾਂ ਕਹਿ ਸਕਦੇ ਹਾਂ, ਪੜਦਾਦੇ ਦੇ ਵੀ ਪਿਤਾ ਜੀ। ਇਹ ਤਿੰਨ ਤਕਰੀਬਨ ਤਕਰੀਬਨ ਨੇੜੇ ਨੇੜੇ ਹੀ ਹੋਏ ਨੇ ਇਸ ਧਰਤੀ ਦੇ ਉੱਤੇ, ਤੇ ਸਮਾਂ ਵੀ ਤਕਰੀਬਨ ਕੋਈ 50-60 ਸਾਲ ਦਾ ਆਪਸ ਦੇ ਵਿੱਚ ਇਹਨਾਂ ਦਾ ਫਰਕ ਰਹਿੰਦਾ ਹੈ, ਜ਼ਿਆਦਾ ਨਹੀਂ। ਸੋ ਗੁਰੂ ਸਵਾਰਿਓ, ਇਹ ਖੇਮਕਰਨ ਨਗਰ ਰਾਏ ਬਿਧੀ ਚੰਦ ਦੇ ਪੁੱਤਰ ਦਾ ਵਸਾਇਆ ਹੋਇਆ ਹੈ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉੱਥੇ ਪਹੁੰਚੇ ਨੇ। ਅੱਜ ਵੀ ਉਹਨਾਂ ਦੀ ਹਵੇਲੀ ਦੇ ਕੁਝ ਜਿਹੜੇ ਬਚੇ ਖੁਚੇ ਹਿੱਸੇ ਨੇ ਉਸ ਧਰਤੀ ਤੇ ਹੈ। ਤੇ ਉਸ ਧਰਤੀ ਦੇ ਉੱਤੇ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਪਹੁੰਚੇ, ਸੰਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਨੇੜੇ ਤੇੜੇ ਜਿੱਥੇ ਵੀ ਪਤਾ ਲੱਗਦਾ, ਉੱਥੋਂ ਉੱਥੋਂ ਸੰਗਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸਣ ਵਾਸਤੇ ਪਹੁੰਚਦੀਆਂ, ਉਹਨਾਂ ਦੇ ਉਪਦੇਸ਼ ਸੁਣਦੀਆਂ, ਸਤਸੰਗ ਵਿੱਚ ਹਾਜ਼ਰੀ ਭਰਦੀਆਂ, ਨਿਤਨੇਮ ਦੇ ਲਾਹੇ ਪ੍ਰਾਪਤ ਕਰਦੀਆਂ ਅਤੇ ਪਾਤਸ਼ਾਹ ਜੀ ਦੇ ਮੁਖ ਤੋਂ ਨਿਕਲੇ ਹੋਏ ਉਪਦੇਸ਼ ਨੂੰ, ਉਹਨਾਂ ਦੇ ਬਚਨਾਂ ਨੂੰ ਹਿਰਦੇ ਵਿੱਚ ਧਾਰਨ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ। Guru ਸਾਹਿਬ ਜੀ ਦੀ ਸੰਗਤ ਦੇ ਵਿੱਚ ਦੋ ਸਿੱਖਾਂ ਦਾ ਖਾਸ ਤੌਰ ਤੇ ਜ਼ਿਕਰ ਆਉਂਦਾ ਹੈ, ਇੱਕ ਭਾਈ ਚੈਨ ਜੀ ਦਾ ਤੇ ਇੱਕ ਭਾਈ ਧਿੰਗਾਣਾ ਜੀ ਦਾ। ਸੋ ਭਾਈ ਚੈਨ ਜੀ, ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਨੇ Guru ਅਰਜਨ ਦੇਵ ਸੱਚੇ ਪਾਤਸ਼ਾਹ ਜੀ ਤੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ ਸੀ। ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉੱਥੇ ਪਹੁੰਚੇ ਨੇ, ਉਹਨਾਂ ਦੀ ਉਮਰ ਕਾਫੀ ਵਡੇਰੀ ਹੋ ਚੁੱਕੀ ਸੀ। ਖੂੰਡੇ ਦੇ ਨਾਲ ਚੱਲ ਕੇ ਉਹ Guru ਪਾਤਸ਼ਾਹ ਜੀ ਦੇ ਦਰਬਾਰ ਵਿੱਚ ਆਉਂਦੇ ਸਨ ਤੇ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਦਾੜ੍ਹਾ ਇੰਨਾ ਵੱਡਾ ਸੀ ਕਿ ਧਰਤੀ ਦੇ ਨਾਲ ਛੂੰਹਦਾ ਸੀ। ਜਦੋਂ ਜਵਾਨੀ ਦੀ ਉਮਰ ਦੇ ਵਿੱਚ ਸਨ, ਉਸ ਸਮੇਂ ਉਹ ਆਪਣੇ ਦਾੜ੍ਹੇ ਨੂੰ ਆਪ ਸੰਭਾਲ ਲਿਆ ਕਰਦੇ ਸਨ ਆਪਣੇ ਹੱਥਾਂ ਦੇ ਨਾਲ। ਪਰ ਹੁਣ ਕਿਉਂਕਿ ਬਜ਼ੁਰਗ ਹੋ ਚੁੱਕੇ ਸਨ, ਜਦੋਂ ਵੀ Guru ਦਰਬਾਰ ਵਿੱਚ ਆਉਂਦੇ, ਦੋ ਗੁਰਸਿੱਖ ਦੋਵਾਂ ਪਾਸਿਆਂ ਤੋਂ ਉਹਨਾਂ ਦੇ ਦਾੜ੍ਹੇ ਦੀ ਸੰਭਾਲ ਕਰਦੇ, ਭਾਵ ਕਿ ਧਰਤੀ ਨਾਲ ਨਾ ਲੱਗਣ ਦਿੰਦੇ। ਉਹ ਬਜ਼ੁਰਗ ਅਵਸਥਾ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸਣ ਵਾਸਤੇ ਰੋਜ਼ਾਨਾ ਆਉਂਦੇ। Guru ਪਾਤਸ਼ਾਹ ਜੀ ਦੀ ਉਹਨਾਂ ਉੱਤੇ ਬਹੁਤ ਖਾਸ ਬਖਸ਼ਿਸ਼ ਸੀ। ਸੋ ਭਾਈ ਚੈਨ ਜੀ ਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇੱਕ ਦਿਨ ਪੁੱਛਿਆ ਹੈ ਕਿ ਭਾਈ ਸਾਹਿਬ ਜੀ, ਕੋਈ ਜੀਵਨ ਦੀ ਕੋਈ ਖਾਹਿਸ਼ ਹੋਵੇ, ਕੋਈ ਇੱਛਾ ਹੋਵੇ ਤਾਂ ਆਪ ਜੀ ਪ੍ਰਗਟ ਕਰੋ। ਭਾਈ ਚੈਨ ਜੀ ਕਹਿਣ ਲੱਗੇ ਨੇ ਕਿ ਮੇਰਾ ਨਾਮ ਭਾਈ ਚੈਨ ਹੈ ਤੇ ਮੈਂ ਆਪ ਜੀ ਤੋਂ ਇਹੋ ਹੀ ਚਾਹੁੰਦਾ ਹਾਂ ਕਿ ਅੰਤ ਸਮੇਂ ਤੱਕ ਮੇਰਾ ਜੀਵਨ ਚੈਨ ਦੇ ਨਾਲ ਗੁਜ਼ਰ ਜਾਵੇ। ਪਾਤਸ਼ਾਹ ਜੀ, ਤੁਹਾਡੀ ਨਾਮ ਬਾਣੀ ਨੂੰ ਜਪਦਿਆਂ ਜਪਦਿਆਂ ਹੀ ਇਹ ਮੇਰਾ ਜੀਵਨ ਬਤੀਤ ਹੋਵੇ। ਸੋ ਦੂਸਰੇ ਗੁਰਸਿੱਖ ਭਾਈ ਧਿੰਗਾਣਾ ਜੀ, ਇਹ ਵੀ Guru ਪਾਤਸ਼ਾਹ ਜੀ ਦੀ ਹਾਜ਼ਰੀ ਭਰਦੇ ਨੇ ਤੇ ਭਾਈ ਧਿੰਗਾਣਾ ਜੀ ਨੇ ਇੱਕ ਦਿਨ ਪਾਤਸ਼ਾਹ ਜੀ ਨੂੰ ਆਪ ਬੇਨਤੀ ਕੀਤੀ ਹੈ। ਪਾਤਸ਼ਾਹ ਜੀ ਨੂੰ ਕਹਿਣ ਲੱਗੇ, Guru ਪਾਤਸ਼ਾਹ ਜੀ, ਜਦੋਂ ਤੱਕ ਮੇਰਾ ਜੀਵਨ ਹੈ, ਮੈਂ ਆਪ ਜੀ ਅੱਗੇ ਬੇਨਤੀ ਕਰਦਾ ਹਾਂ ਕਿ ਜਦੋਂ ਤੱਕ ਮੇਰਾ ਜੀਵਨ ਹੈ, ਜਦੋਂ ਤੱਕ ਮੇਰੇ ਸਵਾਸ ਚੱਲਦੇ ਹਨ, ਮੇਰੇ ਤੋਂ ਕਿਸੇ ਦਾ ਵੀ ਮਾੜਾ ਨਾ ਹੋਵੇ ਤੇ ਕਿਰਪਾ ਕਰਿਓ, ਮੈਂ ਵੀ ਆਖਰੀ ਸਵਾਸ ਤੱਕ ਆਪ ਜੀ ਦੁਆਰਾ ਦਿੱਤੇ ਹੋਏ ਉਪਦੇਸ਼ ਨੂੰ ਧਾਰਨ ਕਰਕੇ ਨਾਮ ਬੰਦਗੀ ਕਰਦਾ ਰਹਾਂ। Guru ਪਾਤਸ਼ਾਹ ਜੀ, ਮੇਰੇ ਤੇ ਕਿਰਪਾ ਕਰੋ। ਇੱਕ ਹੋਰ ਬਖਸ਼ਿਸ਼ ਮੈਂ ਆਪ ਜੀ ਤੋਂ ਚਾਹੁੰਦਾ ਹਾਂ ਪਾਤਸ਼ਾਹ ਜੀ, ਕਿ ਜਦੋਂ ਮੇਰੇ ਸਵਾਸ ਨਿਕਲਣ, ਉਸ ਸਮੇਂ ਮੇਰੇ ਸਵਾਸ ਆਪ ਜੀ ਦੀ ਗੋਦ ਦੇ ਵਿੱਚ ਨਿਕਲਣ, ਆਪ ਜੀ ਮੇਰੇ ਕੋਲ ਉਸ ਸਮੇਂ ਹਾਜ਼ਰ ਹੋਣਾ ਜਦੋਂ ਮੇਰੇ ਆਖਰੀ ਸਵਾਸ ਹੋਣ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਨੇ, ਭਾਈ ਧਿੰਗਾਣਾ ਜੀ, ਇਸ ਸਰੀਰ ਦਾ ਕੋਈ ਵਿਸ਼ਵਾਸ ਨਹੀਂ ਹੈ। ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਣਕਾ। ਮਾੜੀ ਜਿਹੀ ਕਿਤੇ ਇਸ ਨੂੰ ਕੋਈ ਚੋਟ ਲੱਗੀ ਤਾਂ ਕੀ ਪਤਾ ਇਹ ਕਦੋਂ ਇਸ ਸਰੀਰ ਨੇ ਖਤਮ ਹੋ ਜਾਣਾ ਹੈ। ਇਸ ਕਰਕੇ ਅਸੀਂ ਆਪ ਜੀ ਨੂੰ ਇਹ ਬਚਨ ਨਹੀਂ ਕਰ ਸਕਦੇ। ਅਸੀਂ ਆਪ ਜੀ ਦੇ ਨਾਲ ਇਹ ਪੱਕਾ ਜਿਹੜਾ ਹੈ ਉਹ ਆਪ ਜੀ ਦੇ ਨਾਲ ਵਾਅਦਾ ਨਹੀਂ ਕਰ ਸਕਦੇ। ਤਾਂ ਫਿਰ ਭਾਈ ਧਿੰਗਾਣਾ ਜੀ ਕਹਿਣ ਲੱਗੇ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ, ਫਿਰ ਮੇਰੀ ਇੱਕ ਦੂਸਰੀ ਬੇਨਤੀ ਨੂੰ ਮੰਨ ਲਵੋ, ਜਦ ਵੀ ਆਪ ਜੀ ਸਵਾਸ ਤਿਆਗੋ ਤਾਂ ਉਸੇ ਸਮੇਂ ਮੇਰੇ ਸਵਾਸ ਨਿਕਲ ਜਾਣ, ਕਿਉਂਕਿ ਮੈਂ ਬਾਣੀ ਪੜ੍ਹਦਾ ਹਾਂ, ਬਾਣੀ ਦੇ ਵਿੱਚ ਆਪ ਜੀ ਦਾ ਹੀ ਵੱਡੇ Guru ਸਾਹਿਬਾਂ ਜੀ ਦਾ ਉਪਦੇਸ਼ ਹੈ ਕਿ ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਣਾ। ਤਾਂ Guru ਸਾਹਿਬ ਜੀ, ਜੇ ਆਪ ਜੀ ਮੇਰੀ ਪਹਿਲੀ ਬੇਨਤੀ ਨੂੰ ਸਵੀਕਾਰ ਨਹੀਂ ਕਰਦੇ ਤਾਂ ਮੇਰੀ ਦੂਸਰੀ ਬੇਨਤੀ ਜ਼ਰੂਰ ਸਵੀਕਾਰ ਕਰੋ। ਜਦ ਵੀ ਆਪ ਜੀ ਇਸ ਸੰਸਾਰ ਵਿੱਚੋਂ ਜਾਓ ਤਾਂ ਉਸੇ ਸਮੇਂ ਹੀ ਮਗਰੇ ਮਗਰ ਮੇਰੇ ਸਵਾਸ ਵੀ ਨਿਕਲ ਜਾਣ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮੁਸਕਰਾਏ ਨੇ ਤੇ ਉਸ ਭਾਈ ਧਿੰਗਾਣਾ ਜੀ ਨੂੰ ਗਲ ਨਾਲ ਲਗਾ ਕੇ ਇਹ ਬਚਨ ਕੀਤੇ ਨੇ, ਉਸ ਅਕਾਲ ਪੁਰਖ ਨੂੰ ਜੋ ਮਨਜ਼ੂਰ ਹੋਵੇਗਾ, ਉਹੋ ਹੀ ਹੋਵੇਗਾ। ਸੋ ਗੁਰੂ ਸਵਾਰਿਓ, ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਿੱਲੀ ਵਿਖੇ ਜਾਂਦੇ ਨੇ ਸ਼ਹਾਦਤ ਦੇਣ, ਜਦੋਂ ਆਪਣਾ ਸੀਸ ਕਟਵਾਉਂਦੇ ਨੇ, ਤਾਂ ਫੇਰ ਉਸੇ ਸਮੇਂ ਹੀ ਭਾਈ ਧਿੰਗਾਣਾ ਜੀ ਵੀ ਆਪਣੇ ਉੱਪਰ ਇੱਕ ਚਾਦਰ ਲੈ ਕੇ ਲੇਟ ਜਾਂਦੇ ਨੇ ਤੇ ਆਪਣੇ ਸਵਾਸ ਤਿਆਗ ਦਿੰਦੇ ਨੇ। ਇਹ ਹੈ Guru ਤੇ ਗੁਰੂ ਕੇ ਸਿੱਖ ਦੇ ਆਪਸੀ ਪ੍ਰੇਮ ਦਾ ਰਿਸ਼ਤਾ। Guru ਸਾਹਿਬ ਨਾਲ ਬਚਨ ਕੀਤੇ, Guru ਸਾਹਿਬ ਨਾਲ ਪ੍ਰੇਮ ਕੀਤਾ ਤੇ ਦੇਖੋ ਸੁੱਤੇ ਸਿੱਧ ਹੀ ਭਾਈ ਧਿੰਗਾਣਾ ਜੀ ਤੱਕ ਆਤਮ, ਭਾਈ ਧਿੰਗਾਣਾ ਜੀ ਤੱਕ ਆਪਣੇ ਆਪ ਇਹ ਖਬਰ ਪਹੁੰਚ ਗਈ ਹੈ। ਉਹਨਾਂ ਨੂੰ ਇਸ ਗੱਲ ਦੀ ਭਾਖਿਆ ਹੋ ਗਈ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸ਼ਹੀਦ ਹੋ ਗਏ ਨੇ ਤੇ ਉਸ ਤੋਂ ਉਸੇ ਸਮੇਂ ਬਾਅਦ ਹੀ ਉਹਨਾਂ ਨੇ ਆਪਣੇ ਸਵਾਸ ਤਿਆਗ ਦਿੱਤੇ ਨੇ। ਸੋ ਗੁਰੂ ਸਵਾਰਿਓ, ਦੋਵਾਂ ਗੁਰਸਿੱਖਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਬਣੇ ਹੋਏ ਨੇ। ਇੱਕ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਭਾਈ ਚੈਨ ਜੀ, ਜੋ ਕਿ ਪੁਰਾਤਨ ਹਵੇਲੀ ਦੇ ਨਾਲ ਹੀ ਹੈ, ਤੇ ਦੂਸਰਾ ਗੁਰਦੁਆਰਾ ਹੈ ਬਾਬਾ ਧਿੰਗਾਣਾ ਜੀ, ਜਿਹੜਾ ਖੇਤਾਂ ਦੇ ਵਿੱਚ ਬਣਿਆ ਹੋਇਆ ਸੀ। ਆਪਣੀ ਵੀਡੀਓ ਦੇ ਵਿੱਚ ਅਸੀਂ ਉਹਨਾਂ ਗੁਰਧਾਮਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਜਿੱਥੇ ਗੁਰਸਿੱਖਾਂ ਦਾ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਆਪਸੀ ਮਿਲਾਪ ਹੋਇਆ ਹੈ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਿੱਥੇ ਬੈਠ ਕੇ ਸੰਗਤਾਂ ਨੂੰ ਉਪਦੇਸ਼ ਕਰਦੇ ਰਹੇ, ਬਚਨ ਬਿਲਾਸ ਕਰਦੇ ਰਹੇ, ਉੱਥੇ ਗੁਰਦੁਆਰਾ ਸਾਹਿਬ ਗੁਰੂਸਰ ਸਾਹਿਬ ਬਣਿਆ ਹੋਇਆ ਹੈ ਖੇਮਕਰਨ ਸਾਹਿਬ ਜੀ ਦੀ ਧਰਤੀ ਤੇ। ਸੋ ਖੇਮਕਰਨ ਸਾਹਿਬ ਜੀ ਦੀ ਧਰਤੀ ਤੇ ਲਾਗੇ ਚਾਗੇ ਦੇ ਜੋ ਉਸ ਬਲਾਕ ਦੇ ਅਧੀਨ ਪਿੰਡ ਆਉਂਦੇ ਨੇ, ਉੱਥੇ ਬਹੁਤ ਸਾਰੇ ਗੁਰਦੁਆਰੇ ਨੇ ਵੱਖੋ ਵੱਖ ਗੁਰਸਿੱਖਾਂ ਦੇ ਨਾਲ ਸੰਬੰਧਿਤ, Guru ਸਾਹਿਬ ਜੀ ਦੇ ਨਾਲ ਸੰਬੰਧਿਤ, ਜਿਨ੍ਹਾਂ ਦਾ ਜ਼ਿਕਰ ਅਸੀਂ ਕਿਸੇ ਸਮੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਜੀਵਨ ਗਾਥਾ ਦੀ ਸਮਾਪਤੀ ਤੋਂ ਬਾਅਦ ਤੁਹਾਡੇ ਨਾਲ ਲਗਾਤਾਰ ਕਰਾਂਗੇ। ਇੰਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉਸ ਪਿੰਡ ਦੇ ਵਿੱਚ ਖੇਮਕਰਨ ਸਾਹਿਬ ਜੀ ਦੀ ਧਰਤੀ ਦੇ ਵਿੱਚ ਨਾਮ ਬਾਣੀ ਦਾ ਉਪਦੇਸ਼ ਦੇ ਕੇ ਸੰਗਤਾਂ ਨੂੰ ਤਾਰਦੇ ਹੋਏ ਕੁਝ ਦਿਨ ਆਪ ਜੀ ਇੱਥੇ ਰਹੇ ਨੇ। ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਅਗਾਂਹ ਦੂਸਰੇ ਇਲਾਕਿਆਂ ਵੱਲ ਚਾਲੇ ਪਾਏ ਨੇ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਖੇਮਕਰਨ ਸਾਹਿਬ ਜੀ ਦੀ ਧਰਤੀ ਤੋਂ ਬਾਅਦ, ਉਸ ਤੋਂ ਬਾਅਦ ਕਿੱਥੇ ਗਏ ਨੇ, ਸੋ ਗੁਰੂ ਸਵਾਰਿਓ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਜੋ ਭਾਈ ਰਘੁਪਤ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਖੇਮਕਰਨ ਸਾਹਿਬ ਜੀ ਦੀ ਧਰਤੀ ਤੇ ਲੈ ਕੇ ਆਏ ਨੇ। ਜਦੋਂ ਹੁਣ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇਸ ਪਿੰਡ ਤੋਂ ਚੱਲਣ ਲੱਗੇ ਨੇ, ਤਾਂ ਭਾਈ ਰਘੁਪਤ ਜੀ ਨੇ ਇੱਕ ਬਹੁਤ ਹੀ ਸੁੰਦਰ ਘੋੜਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਭੇਟ ਕੀਤਾ ਹੈ ਸਵਾਰੀ ਵਾਸਤੇ, ਜਿਸ ਤੇ ਬੈਠ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਹੁਣ ਅੱਗੇ ਹੋਰਨਾਂ ਇਲਾਕਿਆਂ ਦੇ ਵਿੱਚ ਉਪਦੇਸ਼ ਦੇਣ ਵਾਸਤੇ ਤਿਆਰੀ ਕੀਤੀ ਹੈ। ਸੋ ਗੁਰੂ ਸਵਾਰਿਓ, ਅਖੀਰ ਦੇ ਵਿੱਚ ਬੇਨਤੀ ਹੈ ਕਿ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਤਾਂ ਕਿ ਹੋਰਨਾਂ ਤੱਕ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ ਇਤਿਹਾਸ ਸਾਂਝਾ ਕੀਤਾ ਜਾਵੇ। ਅਗਲੇ ਅਧਿਆਇ ਨੂੰ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।